ਸਿਰਫ ਪ੍ਰਧਾਨਾਂ ਨੇ ਇੱਥੇ ਬੁਲਾਉਣਾ ਸੀਗਾ ਤੇ ਉਹਨਾਂ ਨੇ ਜਿਹੜੀ ਇੱਕ ਮੀਟਿੰਗ ਕਰਕੇ ਜਿਹੜਾ ਆਪਾਂ ਇੱਕ ਜਿਹੜਾ ਵਿਚਾਰ ਜਿਹੜਾ ਰੱਖਣਾ ਸੀਗਾ, ਇੱਕ ਜਿਹੜਾ ਪ੍ਰਧਾਨਗੀ ਨੂੰ ਗਾਂਹ ਜਿਹੜਾ ਜਿਹੜਾ ਰੱਖਣਾ ਸੀਗਾ। ਕੋਈ ਇਦਾਂ ਦਾ ਕੋਈ ਇਦਾਂ ਦਾ ਕੋਈ ਹੈ ਨਹੀਂ ਸੀਗਾ ਵੀ ਆਪਾਂ ਕੋਈ ਇਕੱਠ ਕਰਨਾ ਜਾਂ ਕੋਈ ਇਦਾਂ ਦੀ ਸਾਡੇ ਕੋਲ ਮਕਸ- ਅਹ ਕੋਈ ਰੱਖਿਆ ਨਹੀਂ ਹੈ, ਇਕੱਠ ਨਹੀਂ ਇੱਥੇ ਕੋਈ ਵੀ ਰੱਖਿਆ। ਸਿਰਫ ਇਹ ਜਿੰਨੇ ਵੱਖੋ ਵੱਖਰੀ ਯੂਨੀਅਨ ਜਿਹੜੇ ਅੱਗੇ ਤੁਹਾਡੇ ਬੈਠੇ ਨੇ, ਸਾਰੇ ਵੱਖੋ ਵੱਖਰੀ ਯੂਨੀਅਨ ਦੇ ਪ੍ਰਧਾਨ ਨੇ। ਸਿਰਫ ਪ੍ਰਧਾਨਾਂ ਦੀ ਆ ਇਹ ਇਕੱਠੇ ਹੋ ਕੇ ਜਿਹੜਾ ਸ਼ਹਿਰ ਦੀਆਂ ਜਿਹੜੀਆਂ ਕਈ ਮੁਸ਼ਕਲਾਂ ਆਉਂਦੀਆਂ, ਕੋਈ ਜੀਐਸਟੀ ਵਾਲਾ ਹੈਗਾ ਵਾ, ਕੋਈ ਕਮੇਟੀ ਘਰ ਦਾ ਹੋ ਗਿਆ ਵਾ, ਕੋਈ ਡਿਪਟੀ ਕਮਿਸ਼ਨਰ ਦਾ, ਵੱਖੋ ਵੱਖਰੇ ਬਹੁਤ ਅਨੇਕਾਂ ਜਿਹੜੇ ਪ੍ਰਕਾਰ ਦੇ ਜਿਹੜੇ ਹੈਗੇ ਮੁੱਦੇ ਹੈਗੇ ਨੇ, ਉਹਨਾਂ ਦੇ ਕਰਕੇ ਜਿਹੜਾ ਅਸੀਂ ਅੱਗੇ ਵੀ ਜੋ ਗੁਲਾਟੀ ਸਾਹਿਬ, ਸਾਰੇ ਪ੍ਰਧਾਨ ਸਾਹਿਬ ਜਿਹੜੇ ਬੈਠੇ ਨੇ, ਇਹ ਸਾਡੇ ਵਿਚਾਰ ਹੁੰਦੇ ਰਹਿੰਦੇ ਨੇ। ਇਹ ਅੱਜ ਇੱਕ ਮੀਟਿੰਗ ਜਿਹੜੀ ਸੱਦੀ ਗਈ ਆ ਵੀ ਉਹਦੇ ਕਰਕੇ ਥੋੜਾ ਗਾਂਹ ਜਿਹੜਾ ਇੱਕ ਮਜ਼ਬੂਤੀ ਜਿਹੜਾ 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 ਯੂਨੀਅਨ ਨੂੰ ਇੱਕ ਢਾਂਚਾ ਜਿਹੜਾ ਨਵਾਂ ਢਾਂਚਾ ਖੜਾ ਕਰਨ ਵਾਸਤੇ ਅਸੀਂ ਇੱਕ ਜਿਹੜੀ ਮੀਟਿੰਗ ਆ ਉਹ ਸੱਦੀ ਗਈ ਆ। ਇਹ ਸਾਰੇ ਪ੍ਰਧਾਨ ਆਪੋ ਆਪਣੇ ਸਾਰੇ ਵਿਚਾਰ ਦੇਣਗੇ ਤੁਹਾਨੂੰ, ਸਾਰੇ ਜਿਹੜੇ ਗੱਲਬਾਤ ਕਰਨਗੇ, ਤਾਂ ਸਾਰੇ ਇਹਨਾਂ ਦੇ ਸੁਣਿਓ, ਸਾਰੇ ਵਿਚਾਰ ਸੁਣਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਟੇਸ਼ਨਰੀ ਸਟੇਸ਼ਨਰੀ ਯੂਨੀਅਨ ਦਾ ਪ੍ਰਧਾਨ ਹੈ ਜੀ।
ਠੀਕ ਹੈ।
ਤਰਨ ਤਾਰਨ।
ਕੀ ਨਾਮ ਜੀ?
ਸਰਬਜੋਤ ਸਿੰਘ।
ਹਾਂਜੀ,
ਮੈਂ ਜੀ ਇੰਦਰਪਾਲ ਸਿੰਘ ਚਾਵਲਾ, ਇਲੈਕਟ੍ਰੀਕਲ ਯੂਨੀਅਨ ਦਾ ਪ੍ਰਧਾਨ ਹਾਂ ਜੀ ਤਰਨ ਤਾਰਨ।
ਮੈਂ ਰਾਜਾ ਰਣਵੀਰ ਸਿੰਘ, ਸੈਨੇਟਰੀ ਯੂਨੀਅਨ ਦਾ ਪ੍ਰੈਜ਼ੀਡੈਂਟ ਤਰਨਤਾਰਨ।
ਮੈਂ ਅਸ਼ਵਨੀ ਕੁੱਕੂ ਥਾਣਾ ਪ੍ਰਧਾਨ ਤਰਨਤਾਰਨ।
ਰਵੀ ਕੁਮਾਰ, ਪ੍ਰਧਾਨ ਰੇਹੜੀ ਯੂਨੀਅਨ ਤਰਨਤਾਰਨ।
ਮੈਂ ਜੀ ਗੁਰਜੀਤ ਸਿੰਘ ਅਰੋੜਾ, ਹਲਵਾਈ ਯੂਨੀਅਨ ਪ੍ਰੈਜ਼ੀਡੈਂਟ। ਗੁਰਜੀਤ ਸਿੰਘ ਅਰੋੜਾ, ਹਲਵਾਈ ਯੂਨੀਅਨ ਤਰਨਤਾਰਨ ਪ੍ਰੈਜ਼ੀਡੈਂਟ।
ਮੈਂ ਰਜਿੰਦਰ ਕੁਮਾਰ ਗੁਲਾਟੀ, ਕਲੋਥ ਮਰਚੈਂਟ ਐਸੋਸੀਏਸ਼ਨ ਤਰਨਤਾਰਨ ਦਾ ਪ੍ਰਧਾਨ ਹਾਂ।
ਮੈਂ ਕਮਲ ਬੰਸਲ, ਚੇਅਰਮੈਨ ਕੱਪੜਾ ਯੂਨੀਅਨ ਦਾ ਤਰਨਤਾਰਨ।
ਮੈਂ ਬਲਜੀਤ ਸਿੰਘ ਖੇਰਾ, ਪ੍ਰਧਾਨ ਸਵਰਨਕਾਰ ਸੰਘ ਤਰਨਤਾਰਨ।
ਯੂਨੀਅਨ ਤਰਨਤਾਰਨ ਦੇ ਵਾਸਤੇ ਅੱਗੇ ਲਾਡੀ, ਜਦੋਂ ਕਰੋਨਾ ਸ਼ੁਰੂ ਹੋਇਆ ਸੀਗਾ, ਉਦੋਂ ਦਾ ਸਾਰਿਆਂ ਨੇ ਬਣਾਇਆ ਸੀਗਾ ਕਿ ਲਾਡੀ ਨੂੰ ਪ੍ਰਧਾਨ। ਹੁਣ ਉਹ ਕੱਲਾ ਲਾਡੀ ਪ੍ਰਧਾਨ ਰਹਿ ਗਿਆ ਔਰ ਉਹਦੇ ਨਾਲ ਟੀਮ ਨਾ ਹੋਣ ਕਰਕੇ ਉਹ ਵਿਚਾਰੇ ਇਕੱਲੇ ਕਿੱਥੇ ਕਿੱਥੇ ਜਾਣਗੇ? ਇਸ ਕਰਕੇ ਟੀਮ ਦਾ ਗਠਨ ਕਰਨ ਵਾਸਤੇ ਇਹ ਸਾਰੇ ਯੂਨੀਅਨ ਨੂੰ ਸੱਦਿਆ। ਲਾਡੀ ਨੂੰ ਪ੍ਰਧਾਨ ਬਣਾਉਣਾ ਹੈ, ਟੀਮ ਨੇ ਗਠਨ ਕਰਨਾ ਹੈ, ਇਹ ਸਾਰੇ ਬਹਿ ਕੇ ਡਿਸਾਈਡ ਕਰਨ ਤਾਂ ਕਿ ਲਾਡੀ ਨੂੰ ਪ੍ਰਧਾਨ ਬਣਾਈਏ ਤੇ ਅੱਗੋਂ ਸਾਰੀ ਕਮੇਟੀ ਬਣਾਈ ਜਾਵੇ ਤੇ ਸਾਰੇ ਜਣੇ ਆਪਣਾ ਵਿਚਾਰ ਥੋੜਾ ਥੋੜਾ ਪਲੀਜ਼।
ਫਤਿਹ। ਜਿਵੇਂ ਅੱਜ ਸੰਖੇਪ ਦੇ ਵਿੱਚ ਭਾਈ ਨੇ ਕਿਹਾ ਬੋਲਣ ਲਈ, ਆਪਾਂ ਸਾਰੇ ਲਾਡੀ ਵੀਰ ਦੀ ਸਹਿਮਤੀ ਲਈ ਇਕੱਠੇ ਹੋਏ ਆ ਔਰ ਸਾਡੇ ਵਿੱਚ ਨੌਜਵਾਨ ਸਾਡੇ ਨਵੇਂ ਕੌਂਸਲਰ ਸਾਹਿਬਾਨ ਵੀ ਹੈਗੇ ਆ। ਅਸੀਂ ਮੌਜੂਦਾ ਕੌਂਸਲਰ ਸਾਹਿਬ ਤੋਂ ਵੀ ਆਸ ਰੱਖਦੇ ਹਾਂ ਕਿ ਸਾਡਾ ਸਾਥ ਦੇਣਗੇ ਤੇ ਜਿਹੜੀਆਂ ਸਾਡੀਆਂ ਮੁਸ਼ਕਲਾਂ ਇੱਥੇ ਸੁਣ ਕੇ ਜਾਣਗੇ ਤੇ ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਸਮਝ ਕੇ ਉਹਨਾਂ ਦਾ ਹਰ ਥਾਂ ਸੋਲਵ ਕਰਨਗੇ ਤੇ ਇਸ ਲਈ ਆਪਾਂ ਲਾਡੀ ਭਾਈ ਦਾ ਸਾਥ ਦਈਏ ਤੇ ਤਾਂ ਕਿ ਉਹ ਸਾਡੀਆਂ ਮੁਸ਼ਕਲਾਂ ਸਰਕਾਰ ਤੱਕ ਪਹੁੰਚਾਉਣ। ਧੰਨਵਾਦ।
ਅੱਜ ਆਪਾਂ ਸਰਬੱਤ ਦੇ ਭਲੇ ਵਾਸਤੇ ਮੀਟਿੰਗ ਕੀਤੀ ਹੈ ਵੀ ਸ਼ਹਿਰ ਦਾ ਕੋਈ ਨਾ ਕੋਈ ਆਗੂ ਬਣਾ ਲਈਏ ਤੇ ਉਹਦੇ ਆਸਰੇ ਕਈ ਪ੍ਰੋਬਲਮਾਂ ਜਿਹੜੀਆਂ ਹੁੰਦੀਆਂ ਵਾ ਤੇ ਉਹਨੂੰ ਆਪਾਂ ਸੋਲਵ ਕਰਿਆ ਕਰੀਏ। ਜਿਹੜੇ ਸ਼ਹਿਰ ਦੇ ਸਿਰ ਕੱਢ ਬੰਦੇ ਆ, ਉਹਨਾਂ ਦੀ ਇੱਕ ਕਮੇਟੀ ਬਣ ਜੇ, ਨਾਲ ਲਾਡੀ ਸਾਡਾ ਵੀਰ ਪ੍ਰਧਾਨ ਬਣ। ਅਸੀਂ ਤੇ ਅੱਗੇ ਹੀ ਪ੍ਰਧਾਨ ਮੰਨਦੇ ਆ, ਲਾਡੀ ਨੇ ਕਿਹੜੇ ਕੰਮੋਂ ਕਿਸੇ ਨੂੰ ਨਾ ਕੀਤੀ ਹੈ? ਤੁਹਾਨੂੰ ਕਹਿਣ ਦੀ ਲੋੜ ਨਹੀਂ ਪਈ, ਜਿੱਥੇ ਵੀ ਕੋਈ ਮੁਸ਼ਕਲ ਆਈ ਲਾਡੀ ਆਪ ਜਾ ਕੇ ਖਲੋਤਾ।
ਨਹੀਂ, ਉਹਨੀ ਕੋਈ ਅਥਾਰਟੀ ਵੀ ਦੇ ਦਿਓ ਨਾ ਉਹਨੂੰ, ਪ੍ਰਧਾਨ ਥਾਪਦੀ ਹੈ ਨਾ, ਅੱਗੇ ਤਾਂ ਗੱਲਾਂ 'ਚ ਕੋਈ ਥਾਪਦੀ।
ਵੇਖੋ, ਇੱਕ ਗੱਲ ਮੇਰੀ ਸੁਣੋ, ਆਪਾਂ ਪ੍ਰਧਾਨ ਥਾਪਣਾ ਕੀ, ਜਿਹੜਾ ਹੈ ਹੀ ਪ੍ਰਧਾਨ ਸਾਡੇ ਦਿਲ 'ਚ ਰੱਖਿਆ ਹੋਇਆ ਪ੍ਰਧਾਨ। ਮੈਂ ਤੇ ਇਹ ਗੱਲ ਤੁਹਾਨੂੰ ਪਹਿਲਾਂ ਕਹੀ ਹੈ ਵੀ ਅਸੀਂ ਪ੍ਰਧਾਨ ਤੇ ਮੰਨ ਕੇ ਚੱਲੇ ਹੋਏ ਆ। ਮੇਰੀ ਇਹ ਗੱਲ ਸੁਣੋ, ਜਿਹੜਾ ਬੰਦਾ ਸਾਰਿਆਂ ਦੀ ਸਹਿਮਤੀ ਨਾਲ, ਮੇਰਾ ਮਤਲਬ ਆਪਾਂ ਵੇਖੋ ਕਿੱਥੇ ਲਾਡੀ ਨਹੀਂ ਖਲੋਂਦਾ ਜਾ ਕੇ।
ਤੁਹਾਡੀ ਸਾਰਿਆਂ ਦੀ ਸਹਿਮਤੀ ਹੈ ਨਾ ਮੈਂਬਰ?
ਕੱਲ੍ਹ ਵੀ ਇਸ ਗੱਲ ਦੀ ਚਰਚਾ ਹੁੰਦੀ ਪਈ ਸੀ ਵੀ ਲਾਡੀ ਜੀ ਨਾਲ ਕੰਮ ਕਿੰਨੇ ਕਰਨਾ। ਸਮਝਦੇ ਗੱਲ? ਆਪਾਂ ਅਹੁਦਿਆਂ ਦੇ ਨਾਲ ਨਹੀਂ ਜੁੜੇ ਹੋਏ, ਆਪਾਂ ਆਪਸ 'ਚ ਇੱਕ ਦੂਜੇ ਨਾਲ ਜੁੜੇ ਹੋਏ ਆ। ਮਹਾਰਾਜ ਕਰੇ ਇਸੇ ਤਰ੍ਹਾਂ ਆਪਾਂ ਜੁੜ ਜਾਈਏ ਤੇ ਦੁੱਖ ਸੁੱਖ ਦੇ ਭਾਈਵਾਲ ਬਣੀਏ। ਕਿਸੇ ਨੂੰ ਘਰੇਲੂ ਮੁਸ਼ਕਲ ਆਵੇ, ਕਿਸੇ ਨੂੰ ਸਰਕਾਰੀ ਮੁਸ਼ਕਲ ਆਵੇ, ਕਿਸੇ ਨੂੰ ਕਿਸੇ ਤਰ੍ਹਾਂ ਦੀ ਆਵੇ, ਆਪਾਂ ਸਾਰੇ ਰਲ ਕੇ ਉਹਨੂੰ ਇਕੱਠਾ ਕਰੀਏ। ਇੰਨੀਆਂ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਾਡੀ ਸਾਰੀ ਯੂਨੀਅਨ ਦੇ ਜਿੰਨੇ ਵੀ ਮੈਂਬਰ ਆ, ਸਾਰੇ ਲਾਡੀ ਭਾਈ ਦੇ ਨਾਲ ਹੀ ਆ ਪਹਿਲੇ ਦਿਨ ਤੋਂ ਅਤੇ ਐਂਡ ਤੱਕ ਵੀ, ਠੀਕ ਹੈ ਜੀ।
ਤੇ ਸਾਡੇ ਜਿੰਨੇ ਵੀ ਮੈਂਬਰ ਰਹਿਣਗੇ ਮੋਬਾਈਲ ਯੂਨੀਅਨ ਦੇ, ਉਹ ਸਾਡੀ ਲਾਡੀ ਭਾਈ ਦੇ ਸ਼ੁਰੂ ਤੋਂ ਨਾਲ ਰਵਾਂਗੇ ਤੇ ਨਾਲ ਹੀ ਆ ਤੇ ਹੁਣ ਨਾਲ ਹੀ ਰਵਾਂਗੇ ਲਾਸਟ ਤੱਕ।
ਤੇ ਪ੍ਰਧਾਨ ਕੱਪੜਾ ਯੂਨੀਅਨ ਤਰਨਤਾਰਨ, ਸਾਡੀ ਵੱਲੋਂ, ਸਾਡੀ ਸਾਰੀ ਯੂਨੀਅਨ ਵੱਲੋਂ ਅਸੀਂ ਲਾਡੀ ਨੂੰ ਸ਼ਹਿਰ ਦੀ ਬਾਕੀ ਵਪਾਰ ਯੂਨੀਅਨ ਦਾ ਪ੍ਰਧਾਨ ਮੰਨਦੇ ਹਾਂ। ਸਾਨੂੰ ਕੋਈ ਇਤਰਾਜ਼ ਨਹੀਂ, ਬਹੁਤ ਵਧੀਆ ਕੰਮ ਕਰਦਾ ਵਾ। ਤੇ ਇਹਨਾਂ ਨੂੰ ਚਾਹੀਦਾ ਵਾ ਕਿ ਆਪਣੀ ਆਪਣੀ ਮਰਜ਼ੀ ਦੀ ਟੀਮ ਆਪਣੇ ਨਾਲ ਗਠਨ ਕਰਨ, ਜਿਹਦੇ 'ਚ ਸੈਕਟਰੀ ਹੋਵੇ, ਵਾਈਸ ਪ੍ਰਧਾਨ ਹੋਵੇ, ਹੋਰ ਜਿਹੜੇ ਸੀਨੀਅਰ ਮੈਂਬਰਾਂ ਨੂੰ ਸਰਪ੍ਰਸਤ ਬਣਾਇਆ ਜਾਵੇ, ਤਾਂ ਕਿ ਮੀਟਿੰਗ ਮੀਟਿੰਗ ਦਾ ਮੁੱਦਾ ਮੁੱਦਾ ਪੂਰਾ ਹੋ ਜਾਵੇ ਤੇ ਅਗਾਂਹ ਤੋਂ ਵੀ ਇਹ ਚੱਲਦੀ ਰਹੇ।
ਜਿਹੜੀ ਯੂਨੀਅਨ ਤਰਨਤਾਰਨ, ਲਾਡੀ ਭਾਜੀ ਨੇ ਤਰਨਤਾਰਨ ਸ਼ਹਿਰ ਦੀ ਕਾਫੀ ਸੇਵਾ ਕੀਤੀ ਹੈ। ਅੱਗੇ ਤੋਂ ਵੀ ਇਹਨਾਂ ਨੇ ਸੇਵਾ ਲਈ ਇਹਨਾਂ ਨੂੰ ਅੱਗੇ ਲਾਇਆ ਜਾਵੇ। ਸਾਡੀ ਸਾਰੀ ਯੂਨੀਅਨ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਇਕੱਠ ਕੀਤਾ ਹੈ, ਜਿਹੜਾ ਉਪਰਾਲਾ ਇਹਨਾਂ ਨੇ ਵੀਰਾਂ ਨੇ ਕੀਤਾ ਹੈ, ਬੜਾ ਸ਼ਲਾਘਾਯੋਗ ਹੈ ਔਰ ਹੋਣਾ ਵੀ ਚਾਹੀਦਾ ਸੀ। ਅੱਜ ਤੱਕ ਇਸ ਸ਼ਹਿਰ ਦਾ ਕੋਈ ਵਾਲੀ ਵਾਰਸ ਨਹੀਂ ਬਣ ਸਕਿਆ ਕਿ ਜਿਹਨੇ ਅੱਗੇ ਹੋ ਕੇ ਕੋਈ ਗੱਲ ਕੀਤੀ ਹੋਵੇ। ਜੇ ਕੋਈ ਕਰਦਾ ਤਾਂ ਉਹਦੇ ਮਗਰ ਕੋਈ ਨਹੀਂ ਹੁੰਦਾ।
ਸਭ ਤੋਂ ਵੱਡੀ ਗੱਲ ਇਹੋ ਹੀ ਕਮੀ ਹੈ ਕਿ ਸਾਡੇ ਲੋਕਾਂ ਦੇ ਵਿੱਚ ਅਸੀਂ ਕਿਸੇ ਦੇ ਨਾ ਅੱਗੇ ਲੱਗਦੇ ਹਾਂ, ਨਾ ਮਗਰ ਲੱਗਦੇ ਹਾਂ। ਜੇ ਕੋਈ ਅੱਗੇ ਲੱਗਣ ਨੂੰ ਫਿਰਦਾ ਤਾਂ ਉਹਦੇ ਮਗਰ ਕੋਈ ਨਹੀਂ ਹੁੰਦਾ, ਤੇ ਜਿਹੜਾ ਅੱਗੇ ਲੱਗਾ ਉਹਦੇ ਮਗਰ ਕੋਈ ਨਾ ਹੋਣ ਕਰਕੇ ਉਹਦੀ ਸੁਣਵਾਈ ਕੋਈ ਨਹੀਂ ਹੁੰਦੀ। ਤੇ ਸ਼ਹਿਰ ਦੀਆਂ ਕਈ ਮੁਸ਼ਕਲਾਤ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਕਿ ਨਹੀਂ ਸਮੇਂ ਸਿਰ ਹੱਲ ਹੁੰਦੀਆਂ ਨਾ, ਤੇ ਸਾਨੂੰ ਇਹ ਉਪਰਾਲਾ ਕਰਨਾ ਚਾਹੀਦਾ। ਜਿਹੜਾ ਵੀ ਅੱਜ ਅਸੀਂ ਇਸ ਮੁੱਦੇ ਤੇ ਬੈਠੇ ਹਾਂ, ਇੱਕ ਪ੍ਰਧਾਨ ਨੂੰ ਥਾਪ ਕੇ ਉਹਦੇ ਮਗਰ ਆਪਾਂ ਸਾਰੇ ਚੱਲਣ ਦਾ ਉਪਰਾਲਾ ਕਰੀਏ ਤਾਂ ਕਿ ਕੋਈ ਵੀ ਸਮੱਸਿਆ ਸ਼ਹਿਰ ਦੇ ਵਿੱਚ ਆਵੇ ਤਾਂ ਉਹਦਾ ਫੌਰਨ ਤੌਰ ਤੇ ਉਹਦਾ ਹੱਲ ਨਿਕਲਿਆ ਜਾਵੇ। ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੇਰਾ ਤੇ ਸੁਝਾਅ ਬੜਾ ਸਿੱਧਾ ਜਿਹਾ ਕਿ ਇਹਨੂੰ ਨਾ ਕਾਨੂੰਨੀ ਜਾਮਾ ਪਾਇਆ ਪਾਇਆ ਜਾਵੇ, ਪ੍ਰੋਪਰ ਇੱਕ ਯੂਨੀਅਨ ਬਣਾਈ ਜਾਵੇ, ਕੋਈ ਵਕੀਲ ਕਰੋ, ਇਹਦਾ ਰਿਟਨ 'ਚ ਸਾਰਾ ਸਿਸਟਮ ਬਣਾਓ, ਉਹਨੂੰ ਨਾਲ ਇੱਕ ਪ੍ਰੋਪਰ ਟੀਮ ਦਿਓ, ਨਾਲ ਖਜ਼ਾਨਚੀ ਦਿਓ, ਸਾਰਾ ਸਾਰਾ ਸਿਸਟਮ ਬਣਾਓ। ਇਹਦਾ ਫੀਸ ਰੱਖੋ, ਜਿਹੜੇ ਮੈਂਬਰ ਨੇ ਉਹਦੇ ਸਾਲ ਦੀ ਕੋਈ ਪੰਜ ਸੌ ਰੁਪਈਆ, ਕੋਈ ਦੋ ਸੌ ਰੁਪਈਆ ਫੀਸ ਰੱਖੋ। ਕੋਈ ਤੁਹਾਡੇ ਕੋਲ ਫੰਡ ਹੋਵੇ ਤੁਹਾਡੇ ਕੋਲ ਮਗਰ ਕੰਮ ਕਰਨ ਨੂੰ, ਫੇਰ ਹੀ ਕੰਮ ਸਿਰੇ ਚੜ੍ਹਦਾ, ਨਹੀਂ ਤੇ ਐਵੇਂ ਇਕੱਠੇ ਹੋਏ ਆ ਜੀ, ਬਣਾਈ ਹੈ ਜੀ, ਹਾਂਜੀ ਪ੍ਰਧਾਨ ਬਣਾਤਾ ਜੀ, ਕੋਲੋਂ ਪ੍ਰਧਾਨ ਕਿੰਨਾ ਚਿਰ ਕੰਮ ਕਰੀ ਜਾਊ? ਸਾਰਾ ਕੋਈ ਉਹਨੂੰ ਕੋਈ ਪ੍ਰੋਪਰ ਤਰੀਕੇ ਨਾਲ ਚਲਾਓ।
ਠੀਕ ਹੈ ਜੀ।
ਦੋ ਸਾਲ ਤੱਕ ਉਹਨੂੰ ਕੋਈ ਦਸ ਵੀਹ ਪੰਜੀ ਪੰਜਾਹ ਹਜ਼ਾਰ ਇਕੱਠਾ ਹੋਵੇ, ਜਿਹੜਾ ਕੰਮ ਕਰਨ ਜੋਗਾ ਹੋਵੇ ਉਹਦੇ ਕੋਲ।
ਪਾਰਟੀ ਨੂੰ ਤਾਕਤ ਮਿਲਦੀ ਹੈ ਜੀ, ਪੈਸੇ ਤੋਂ ਬਗੈਰ ਕੋਈ ਤਾਕਤ ਨਹੀਂ ਮਿਲਣੀ।
ਕੋਈ ਹਾਂ ਬਿਲਕੁਲ, ਇਹਨੂੰ ਮਤਲਬ ਇੱਕ ਸਿਸਟਮ ਬਣਾਓ ਜਿਹੜਾ ਇਹ ਵੇਖੋ ਹੋਰ ਜਿਹੜੀਆਂ ਯੂਨੀਅਨਾਂ ਕਿਸ ਤਰ੍ਹਾਂ ਕਾਮਯਾਬ ਹੁੰਦੀਆਂ ਨੇ, ਉਸ ਪੈਟਰਨ ਤੇ ਆਪ ਤੁਰੋ, ਉਹਨੂੰ ਪੈਟਰਨ ਬਣਾਓ ਸਾਰਾ।
ਮੈਂ ਪ੍ਰਧਾਨ ਸਵਰਨਕਾਰ ਸੰਘ ਤਰਨਤਾਰਨ। ਅਸੀਂ ਲਾਡੀ ਭਾਈ ਦੇ ਨਾਲ ਬਿਲਕੁਲ ਜੀ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ, ਜਿੱਥੇ ਇਹਨਾਂ ਨੂੰ ਸਾਡੀ ਲੋੜ ਪਵੇਗੀ ਅਸੀਂ ਹਾਜ਼ਰ ਰਵਾਂਗੇ। ਕਿਸੇ ਵੀ ਪ੍ਰਕਾਰ ਦੀ ਕੋਈ ਮਦਦ ਚਾਹੀਦੀ ਹੈ, ਕਿਸੇ ਵੀ ਪ੍ਰਕਾਰ ਦਾ ਕੁਛ ਵੀ, ਜਿੱਥੇ ਇਹਨਾਂ ਨੂੰ ਲੋੜ ਹੋਵੇ ਸਾਡੀ, ਅਸੀਂ ਖੜਾਂਗੇ ਇਹਨਾਂ ਦੇ ਨਾਲ ਬਿਲਕੁਲ।
ਅਸੀਂ ਅਸੀਂ ਮਦਦ ਲੈਣੀ ਉਹਦੇ ਕੋਲੋਂ, ਉਹਨੂੰ ਉਹਨੂੰ ਅੱਗੇ ਲਾਉਣਾ ਹੈ।
ਬਿਲਕੁਲ, ਅਸੀਂ ਜਿੱਥੇ ਜਿੱਥੇ ਉਹਨਾਂ ਨੂੰ ਸਾਡੀ ਲੋੜ ਹੋਊਗੀ ਅਸੀਂ ਵੀ ਖਲੋਵਾਂਗੇ ਉਹਨਾਂ ਨਾਲ, ਜਿੱਥੇ ਇਹਨਾਂ ਨੂੰ ਜਿੱਥੇ ਸਾਨੂੰ ਲੋੜ ਪਊਗੀ ਇਹ ਵੀ ਸਾਡੇ ਨਾਲ ਆਉਣਗੇ ਜੀ।
ਜੇ ਤਾਕਤ ਬਣਾਂਗੇ, ਤਾਕਤ ਲਵਾਂਗੇ ਨਾ, ਤਾਕਤ ਬਣਾਂਗੇ, ਤਾਕਤ ਲਵਾਂਗੇ।
ਬਿਲਕੁਲ ਬਿਲਕੁਲ ਜੀ, ਅਸੀਂ ਆਪਣੇ ਸੰਘ ਵਾਂਗੂ ਸ- ਮੈਂ ਸੰਘ ਵੱਲੋਂ ਸਾਰੇ ਇਹਦੇ ਨਾਲ ਇਹਨਾਂ ਦੇ ਨਾਲ ਆ ਬਿਲਕੁਲ ਜੀ।
Fateh. Light and sound union Tarn Taran ਤੋਂ ਪ੍ਰਧਾਨ ਓਂਕਾਰ ਸਿੰਘ ਮਿੰਟੂ। ਮੈਂ ਇਹ ਅਪੀਲ ਕਰਦਾ ਵੀ ਲਾਡੀ ਭਾਜੀ ਬਹੁਤ ਵਧੀਆ ਪ੍ਰਧਾਨ ਨੇ ਤੇ ਅਸੀਂ ਇਹਦੇ ਮਗਰ ਹਾਂ ਜੀ। ਜਿੱਥੇ ਕਹਿਣਗੇ ਅਸੀਂ ਨਾਲ ਜਾਣ ਨੂੰ ਤਿਆਰ ਹਾਂ ਜੀ। ਹਰ ਤਰ੍ਹਾਂ ਦੀ ਸਹਾਇਤਾ ਦੇਣ ਨੂੰ ਤਿਆਰ ਹਾਂ, ਜਿੱਦਾਂ ਕਹਿਣਗੇ ਅਸੀਂ ਕਰਨ ਨੂੰ ਤਿਆਰ। ਇਹੋ ਪ੍ਰਧਾਨ ਆ ਸ਼ਹਿਰ ਦੇ, ਅਸੀਂ ਇਹੀ ਅਰਦਾਸ ਕਰਦੇ ਹਾਂ ਜੀ।
ਜਦੋਂ ਦਾ ਸ਼ਾਪਕੀਪਰ ਯੂਨੀਅਨ ਬਣਾਈ ਹੋਈ ਹੈ, ਲਾਡੀ ਨੂੰ ਪ੍ਰਧਾਨ ਹੈ, ਤੇ ਹੁਣ ਵੀ ਜੇ ਕਿਤੇ ਤਰੀਕੇ ਨਾਲ ਆਪਾਂ ਬਣਾ ਰਹੇ ਆ ਤੇ ਪਲੀਜ਼ ਸਾਰੇ ਜਾਣੇ ਯੂਨੀਅਨ ਦੇ ਤੌਰ ਦੇ ਉੱਤੇ ਇਹਨਾਂ ਦਾ ਸਾਥ ਦਈਏ। ਔਰ ਇਹਨਾਂ ਨੇ ਜਿੰਨੇ ਕੰਮ ਕੀਤੇ ਆ, ਜੇ ਮੈਂ ਕੰਮ ਗਿਣਾਉਣ ਲੱਗਾ, ਮੈਂ ਅੱਗੇ ਤੁਹਾਨੂੰ ਕਿਹਾ ਕਿ ਟਾਈਮ ਥੋੜਾ ਤੇ ਆਪ ਹੀ ਮੈਂ ਟਾਈਮ ਗਿਣਾਉਣ ਲੱਗਾ, ਪਰ ਗਲਤ ਹੈ ਵੀ ਕੰਮ ਬਹੁਤ ਜ਼ਿਆਦਾ ਕੀਤੇ ਹੋਏ ਆ। ਤੇ ਇਸ ਕਰਕੇ ਜੇ ਸਾਰਿਆਂ ਨੂੰ ਮਨਜ਼ੂਰ ਹੈ ਕਿ ਲਾਡੀ ਪ੍ਰਧਾਨ ਹੈ ਤੇ ਸਾਰੇ ਜਾਣੇ ਬੋਲੋ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ।
ਜਿਹੜੇ ਸਾਰੇ ਯੂਨੀਅਨ ਦੇ ਵਿੱਚ ਇਹ ਤਾਕਤ ਬਣਨਾ ਚਾਹੁੰਦੇ, ਸਾਰੇ ਹੱਥ ਖੜੇ ਕਰੋ ਕਿ ਅਸੀਂ ਇੱਕ ਇਕੱਠੇ ਆ ਸਾਰੇ।
ਇੱਥੇ ਪਹੁੰਚੇ ਨੇ ਪ੍ਰਧਾਨ ਸਾਹਿਬ, ਵੱਖ-ਵੱਖ ਯੂਨੀਅਨ ਦੇ ਪ੍ਰਧਾਨ ਸਾਹਿਬ ਪਹੁੰਚੇ ਨੇ, ਮੈਂ ਉਹਨਾਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ। ਦੇਖੋ ਜੀ, ਮੈਂ ਮੈਨੂੰ ਕੋਈ ਪ੍ਰਧਾਨਗੀ ਦਾ ਜਾਂ ਕੋਈ ਇਦਾਂ ਦਾ ਕੰਮ ਨਹੀਂ ਮੇਰੇ ਦਿਲ 'ਚ ਕੋਈ ਹੈਗਾ। ਮੇਰੀ ਸਿਰਫ ਇੱਕ ਸੋਚ ਇੱਕ ਇਹ ਆ ਵੀ ਮੇਰੇ ਜਾਣ ਨਾਲ, ਮੇਰੇ ਫੋਨ ਕਰਨ ਨਾਲ ਕਿਸੇ ਦੀ ਟੈਨਸ਼ਨ ਦੂਰ ਹੁੰਦੀ ਆ, ਕਿਸੇ ਦੀ ਕੋਈ ਸਮੱਸਿਆ ਕੋਈ ਹੱਲ ਹੁੰਦੀ ਆ, ਉਹ ਟੈਨਸ਼ਨ 'ਚੋਂ ਉਤਰਦਾ ਵਾ, ਡਿਪਰੈਸ਼ਨ ਜਾਂਦਾ ਬੰਦਾ ਕੋਈ ਜਾਂਦਾ ਵਾ, ਬਹੁਤ ਸਾਰੀ ਸਮੱਸਿਆ ਦਿਮਾਗ ਤੇ ਲੈ ਕੇ ਬੰਦਾ ਸੋਚਦਾ ਵਾ। ਜੇ ਕਿਸੇ ਸਾਡੇ ਗਲਾਟੀ ਗਲਾਟੀ ਸਾਹਿਬ ਮੇਰੇ ਨਾਲ ਬਹੁਤ ਜਗ੍ਹਾ ਗਏ ਆ, ਕਮਲ ਬਾਂਸਲ ਜੀ ਗਏ ਆ, ਵੱਖੋ ਵੱਖਰੇ ਪ੍ਰਧਾਨ, ਕੁੱਕੂ ਪ੍ਰਧਾਨ ਜੀ, ਵੱਖੋ ਵੱਖਰੇ ਜਗ੍ਹਾ, ਕਾਫੀ ਜਗ੍ਹਾ ਜਿਹੜੇ ਲੋਕਾਂ ਦੇ ਬੜੇ ਮਸਲੇ ਹੱਲ ਕੀਤੇ ਆ। ਜੇ ਸਾਡੇ ਜਾਣ ਨਾਲ ਕਿਸੇ ਦੁਕਾਨਦਾਰ ਦਾ ਜਾਂ ਕੋਈ ਕਿਸੇ ਉੱਦਾਂ ਹੀ ਕਿਸੇ ਕਿਸੇ ਦਾ ਮਸਲਾ ਹੱਲ ਹੁੰਦਾ ਵਾ, ਤੇ ਅਸੀਂ ਇਹ ਸੋਚਦੇ ਹਾਂ ਵੀ ਅਸੀਂ ਅਸੀਂ ਇਹ ਚੀਜ਼ ਨਹੀਂ ਲੈ ਕੇ ਚੱਲਦੇ ਵੀ ਸਾਨੂੰ ਕੋਈ ਕ੍ਰੈਡਿਟ ਮਿਲਣਾ ਵਾ ਜਾਂ ਸਹੀ ਕੋਈ ਵਾਹ ਵਾਹ ਖੱਟਣੀ ਆ ਸਾਨੂੰ। ਨਾ ਹੀ ਕਿਸੇ ਕਿਸੇ ਕੋਈ ਵੀ ਦੁਕਾਨਦਾਰ ਇੱਥੇ ਬੈਠਾ ਵਾ, ਕਿਸੇ ਦਾ ਕਿਸੇ ਕੋਲ ਰੁਪਈਆ ਵੀ ਲਿਆ ਹੋਵੇ, ਕਿਸੇ ਦਾ ਕੰਮ ਦਾ, ਕਿਸੇ ਦਾ ਕੋਈ ਗੱਲ ਕੀਤੀ ਹੋਵੇ, ਉਹ ਸਾਨੂੰ ਦੱਸ ਸਕਦਾ, ਹੱਥ ਖੜਾ ਕਰਕੇ ਦੱਸਦਾ ਵੀ ਜਿੰਨੇ ਵੀ ਦੁਕਾਨਦਾਰਾਂ ਦੇ ਇੱਥੇ ਕਈ ਬੰਦੇ ਬੈਠੇ ਵੀ ਹੋਏ ਇੱਥੇ, ਬਹੁਤ ਸਾਰੇ ਦੁਕਾਨਦਾਰ ਜਿਨ੍ਹਾਂ ਦਾ ਕੰਮ ਕਰਵਾਏ ਨੇ, ਪਰ ਆਪਾਂ ਅੱਜ ਤੱਕ ਕਿਸੇ ਨੂੰ ਕਦੀ ਕਿਸੇ ਚੀਜ਼ ਦੀ ਕੋਈ ਵੰਗਾਰ ਜਾਂ ਕੋਈ ਗੱਲਬਾਤ ਜਾਂ ਕੋਈ ਦਾ ਸਾਨੂੰ ਫੋਨ ਕਰਦਾ, ਅਸੀਂ ਆਪਣੀ ਦੁਕਾਨ ਦੀ ਛੱਡ ਕੇ, ਗੁਲਾਟੀ ਸਾਹਿਬ ਵੀ ਦੁਕਾਨ ਛੱਡ ਦਿੰਦੇ ਆ, ਕਮਲ ਭਾਜੀ ਸਾਰੇ ਛੱਡ ਦਿੰਦੇ ਆ, ਅਸੀਂ ਆਪਣੇ ਜਸ਼ ਕਾਰੋਬਾਰ ਛੱਡ ਕੇ ਅਗਲੇ ਦੀ ਆ ਜਿਹੜੀਆਂ ਮੁਸ਼ਕਲਾਂ ਵਾ ਉਹਨੂੰ ਪਹਿਲ ਦੇ ਆਧਾਰ ਦੇ ਉੱਤੇ ਉਹਨੂੰ ਸ- ਜਿਹੜਾ ਹੱਲ ਕਰਦੇ ਆ। ਮਸਲੇ ਬਹੁਤ ਸਾਰੇ ਨੇ ਗਾਂਹ ਜੀਐਸਟੀ ਦਾ ਮਸਲਾ ਜਿਹੜਾ ਮੈਡਮ ਬਾਰ-ਬਾਰ ਆਉਂਦੀ ਪਈ ਆ, ਹੁਣ ਵੀ ਕੁਝ ਦੁਕਾਨਦਾਰਾਂ ਨੂੰ ਇਹ ਸਿਰਫ ਜਿਹੜੇ ਆ ਸਿਰਫ ਪ੍ਰਧਾਨ ਬੁਲਾਏ ਸੀ ਇੱਥੇ ਨਵਾਂ ਇੱਕ ਢਾਂਚਾ ਖੜਾ ਕਰਨ ਨੂੰ, ਇੱਕ ਮਜ਼ਬੂਤ ਕਰਨ ਨੂੰ, ਕਿਉਂਕਿ ਜਦੋਂ ਕੋਈ ਪ੍ਰਸ਼ਾਸਨ ਦਾ ਬੰਦਾ ਆਉਂਦਾ ਨਾ, ਕੋਈ ਉੱਥੇ ਆਉਂਦਾ ਵਾ, ਜਿੱਦਾਂ ਅਸੀਂ ਹੁਣ ਪਿੱਛੇ ਮੈਡਮ ਆਈ ਸੀ, ਅਸੀਂ ਸਾਰੇ ਪ੍ਰਧਾਨ ਅਸੀਂ ਇਕੱਠੇ ਹੋ ਕੇ ਗਏ ਆ, ਤੇ ਉਹਨਾਂ ਨੇ ਮੈਡਮ ਨੇ ਜੀਐਸਟੀ ਜਿਹੜੀ ਜਿਹੜੀ ਰੇਡ ਕੀਤੀ ਆ ਉਹ ਬੰਦ ਕਰ ਦਿੱਤੀ ਆ। ਉਹ ਆਂਦੀ ਆਖਿਆ ਵੀ ਸਾਡੇ ਨਾਲ ਪਹਿਲਾਂ ਟੇਬਲ ਤੇ ਗੱਲ ਕਰੋ। ਕੋਈ ਵੀ ਬੰਦਾ ਆਉਂਦਾ ਵਾ, ਕੋਈ ਪ੍ਰਸ਼ਾਸਨ ਦਾ ਆਉਂਦਾ ਜਾਂ ਕਮੇਟੀ ਘਰ ਦਾ ਆਉਂਦਾ ਵਾ, ਵੀ ਜਿਹੜੀ ਤੁਹਾਡੀ ਕੋਈ ਪ੍ਰੋਬਲਮ ਆ ਪਹਿਲਾਂ ਸਾਡੇ ਨਾਲ ਤੁਸੀਂ ਸਮ- ਪਹਿਲਾਂ ਟੇਬਲ ਤੇ ਗੱਲ ਕਰੋ, ਫਿਰ ਅਸੀਂ ਤੁਹਾਡੇ ਜਿਹੜੇ ਹੱਲ ਅਸੀਂ ਆਪਣੇ ਦੁਕਾਨਦਾਰਾਂ ਤੱਕ ਪਹੁੰਚਾਵਾਂਗੇ, ਫਿਰ ਉਹਨਾਂ ਨਾਲ ਗੱਲ- ਗੱਲ ਕਰਕੇ ਫਿਰ ਤੁਹਾਨੂੰ ਦੱਸਾਂਗੇ ਸਾਰੀ ਗੱਲਬਾਤ। ਹੁਣ ਅਸੀਂ ਅਸੀਂ ਇੱਕ ਜਿਹੜਾ ਢਾਂਚਾ ਵਾ, ਅਸੀਂ ਜਿਹੜਾ ਇੱਕ ਅ, ਜਿੰਨੀਆਂ ਸਾਡੀਆਂ ਯੂਨੀਅਨ ਆ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਜਣੇ ਜਿਹੜੇ ਅਸੀਂ ਜਿਹੜੇ ਪ੍ਰਧਾਨ ਇੱਥੋਂ ਵੱਖ-ਵੱਖ ਯੂਨੀਅਨ ਦੇ ਇਕੱਠੇ ਹੋਏ ਨੇ, ਤੇ ਅੱਜ ਅਸੀਂ ਇੱਕ ਢਾਂਚਾ ਜਿਹੜਾ ਮਜ਼ਬੂਤ ਕਰ ਰਹੇ ਆ, ਉਹ ਮਜ਼ਬੂਤ ਢਾਂਚਾ ਕਰ ਰਹੇ ਆ। ਚਾਰ ਅਸੀਂ ਜਿਹੜੇ ਆ ਅਸੀਂ ਜਿਹੜੇ ਸਰਪ੍ਰਸਤ ਬਣਾ ਰਹੇ ਆ। ਜਿੱਦਾਂ ਭਾਜੀ ਨੇ ਜਿਹੜੀ ਗੱਲ ਕਹੀ ਆ ਬਹੁਤ ਵਧੀਆ ਵਾ, ਸਾਡਾ ਜਿਹੜਾ ਪਲਾਨ ਆ ਇਸੇ ਤਰ੍ਹਾਂ ਦਾ ਵਾ, ਕਿਉਂਕਿ ਜਿਹੜਾ ਕੋਈ ਵੀ ਕੰਮ ਹੁੰਦਾ ਨਾ, ਕੱਲਾ ਮੈਂ ਤੇ ਕੋਈ ਵੀ ਨਹੀਂ ਕਰ ਸਕਦਾ। ਜੇ ਕਹਾਂ ਕੱਲਾ ਵੀ ਲਾਡੀ ਕੱਲਾ ਕੰਮ ਕਰ ਲੇ, ਕੋਈ ਕੰਮ ਨਹੀਂ ਕਰ ਸਕਦਾ। ਇਹ ਤੁਸੀਂ ਸਾਰੀਆਂ ਮੇਰੀਆਂ ਬਾਹਾਂ ਹੋ, ਬਾਹਾਂ ਬਣ ਕੇ ਹੀ ਸਾਰੇ ਕੰਮ ਹੁੰਦੇ ਨੇ। ਤੇ ਇਸੇ ਕਰਕੇ ਆ ਜਿਹੜਾ ਅਸੀਂ ਨਵਾਂ ਢਾਂਚਾ ਜਿਹੜਾ ਖੜਾ ਕਰਨ ਲੱਗੇ ਆ, ਉਹ ਅਸੀਂ ਸਾਰੇ ਨਾਲ ਡਿਸਕਸ ਕਰਕੇ ਜਿਹੜੇ ਅੱਜ ਪ੍ਰਧਾਨ ਸਾਹਿਬ ਇੱਥੇ ਆਏ ਨੇ ਸਾਰੇ, ਇਹਨਾਂ ਦੀ ਸਲਾਹ ਨਾਲ ਇੱਕ ਜਿਹੜੀ ਕਮੇਟੀ, ਨਵੀਂ ਕਮੇਟੀ ਜਿਹੜੀ ਸ਼ਹਿਰ ਦੀ ਆ, ਉਹ ਇਕੱਠੀ ਇਕੱਠੀ ਕਰਨ ਲੱਗੇ ਆ। ਉਹਦੇ ਵਿੱਚ ਚਾਰ ਜਿਹੜੇ ਸਰਪ੍ਰਸਤ ਅਸੀਂ ਬਣਾਉਣ ਲੱਗੇ ਆ, ਇੱਕ ਪ੍ਰਧਾਨ ਬਣਾਉਣ ਲੱਗਾ, ਵਾਈਸ ਪ੍ਰਧਾਨ ਆ, ਸੈਕਟਰੀ ਆ, ਕੈਸ਼ੀਅਰ ਆ, ਇਦਾਂ ਵੱਖੋ ਵੱਖਰੇ ਜਿਹੜੇ ਅਸੀਂ ਆ ਸਾਰੇ। ਤੁਸੀਂ ਜਿਹੜਾ ਵੀ ਤੁਹਾਨੂੰ ਕੋਈ ਲੱਗਦਾ ਕਾਬਲੀਅਤ ਲੱਗਦਾ ਵਾ, ਮੈਂ ਨਹੀਂ ਕਹਿੰਦਾ ਵੀ ਤੁਸੀਂ ਮੈਨੂੰ ਪ੍ਰਧਾਨ ਬਣਾਓ। ਮੇਰੀ ਬੇਨਤੀ ਇਹ ਆ ਵੀ ਜੇ ਤੁਹਾਨੂੰ ਕਿਸੇ ਨੂੰ ਲੱਗਦਾ ਵਾ, ਜਿੰਨੇ ਵੀ ਇੱਥੇ ਬੈਠੇ ਨੇ, ਹੋਰ ਕਿਸੇ ਲੱਗਦਾ ਵੀ ਪ੍ਰਧਾਨਗੀ ਦੇ ਕੋਈ ਕਾਬਲ ਹੈਗਾ ਵਾ, ਸੇਵਾ ਕਰ ਸਕਦਾ, ਮੈਂ ਕਹਿੰਦਾ ਜੀ ਫਤਿਹ ਹੈ ਜੀ ਮੇਰੇ ਵੱਲੋਂ ਤਾਂ। ਮੈਂ ਤੇ ਹਰ ਨਾਲ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਮੈਂ ਕੰਮ ਕਰੂੰਗਾ, ਮੈਂ ਕੰਮ ਕਰਨਾ, ਮੈਂ ਕੰਮ ਕਰੂੰਗਾ ਆਪਣਾ।
ਠੀਕ ਠੀਕ ਹੈ ਜੀ। ਜੇ ਕਿਸੇ ਦਾ ਕੋਈ ਸਵਾਲ ਹੈਗਾ ਵਾ, ਉਹ ਦੱਸ ਸਕਦਾ, ਖੜਾ ਹੋ ਕੇ ਕਰ ਸਕਦਾ ਜੀ। ਕੋਈ ਜੇ ਕੋਈ ਗੱਲਬਾਤ ਕਿਸੇ ਨੂੰ ਮੁਸ਼ਕਲ ਆ, ਉਹ ਵੀ ਦੱਸ ਸਕਦਾ ਆਪਣੀ। ਕੋਈ ਕਿਸੇ ਦੀ ਕੋਈ ਦੁਕਾਨ ਦੀ ਮੁਸ਼ਕਲ ਆ, ਉਹ ਵੀ ਰੱਖ ਸਕਦਾ। ਪਹਿਲੀ ਗੱਲ ਤੇ ਦੁਕਾਨਦਾਰ ਇੱਥੇ ਬੁਲਾਏ ਨਹੀਂ ਸੀਗੇ, ਸਿਰਫ ਮੀਟਿੰਗ ਸੀ ਸਿਰਫ ਪ੍ਰਧਾਨਾਂ ਦੀ। ਕੋਈ ਦੁਕਾਨਦਾਰ ਇੱਥੇ ਇਕੱਠੇ ਨਹੀਂ ਕੀਤੇ। ਦੁਕਾਨਦਾਰ ਇਕੱਠ ਕਰਨਾ ਹੁੰਦਾ ਤਾਂ ਇੱਥੇ ਮੈਂ ਬਹੁਤ ਜ਼ਿਆਦਾ ਵੱਡਾ ਇਕੱਠ ਕਰ ਸਕਦਾ। ਇੱਥੇ ਮੈਂ ਪੈਲਸ ਭਰ ਸਕਦਾ, ਜੇ ਮੈਂ ਇਕੱਠ ਕਰਨਾ ਹੁੰਦਾ ਨਾ, ਮੈਂ ਪੈਲਸ ਵੱਡਾ ਪੈਲਸ ਭਰ ਸਕਦਾ। ਪਰ ਕੋਈ ਮੇਰੀ ਕੋਈ ਇਦਾਂ ਦੀ ਕੋਈ ਮਨਸ਼ਾ ਨਹੀਂ ਹੈਗੀ। ਸਿਰਫ ਪ੍ਰਧਾਨਗੀ ਨੂੰ ਲੈ ਕੇ ਅਸੀਂ ਇੱਕ ਸ਼ਹਿਰ ਦੀ ਮਜ਼ਬੂਤੀ ਲਈ, ਜਿਹੜਾ ਸ਼ਹਿਰ ਨੂੰ ਵਿਕਾਸ ਲਈ, ਜਿਹੜਾ ਸ਼ਹਿਰ ਦੇ ਜਿਹੜੇ ਕੰਮ ਵਾ ਦੁਕਾਨਦਾਰਾਂ ਦੇ ਆ, ਉਹਨਾਂ ਦੇ ਕੰਮ ਜਿਹੜੇ ਆ ਸੁਚੱਜੇ ਢੰਗ ਨਾਲ ਜਿਹੜੇ ਹੋ ਸਕਣ, ਉਹਨਾਂ ਦੀ ਅਸੀਂ ਇੱਕ ਇੱਕ ਰੂਪ ਰੇਖਾ ਜਿਹੜੀ ਤਿਆਰ ਕਰ ਰਹੇ ਹਾਂ ਅਸੀਂ। ਉਹ ਬਾਕੀ ਸਾਰੇ ਪ੍ਰਧਾਨ ਸਾਹਿਬ ਜਿਹੜੇ ਗੁਲਾਟੀ ਸਾਹਿਬ ਤੁਹਾਡੇ ਤੁਹਾਨੂੰ ਸਾਰੇ ਦੱਸਣਗੇ। ਤੇ
ਭਾਈ ਨੂੰ ਕਿਹਾ, ਭਾਈ ਇਹਨਾਂ ਨੂੰ ਸੱਦਿਆ ਇਹਨਾਂ ਨੇ। ਭਾਈ ਉਹ ਲੜਾਈ ਬਹੁਤ ਜ਼ਿਆਦਾ ਵੱਧ ਗਈ। ਇਹਨਾਂ ਨੇ ਉਹ ਇਹੋ ਤਰੀਕੇ ਨਾਲ ਕੰਮ ਕੀਤਾ, ਉਹ ਸਾਰੀ ਗੱਲ ਬੜੀ ਠੰਡੀ ਪੈ ਗਈ। ਅਸੀਂ ਕਹਿੰਦੇ ਆ ਕਿ ਅਸੀਂ ਸਾਨੂੰ ਸਾਡੀ ਲੋੜ ਅੱਧੀ ਰਾਤ ਨੂੰ ਪੈਂਦੀ ਲਾਡੀ ਭਾਈ ਨੂੰ, ਅਸੀਂ ਤੇ ਰੇਹੜੀ ਤੇ ਸਾਰੇ ਤਿਆਰ ਇਹਨਾਂ ਨਾਲ, ਕਿਉਂਕਿ ਇਹਨਾਂ ਨੇ ਬੜੇ ਪਿਆਰ ਨਾਲ ਗੱਲ ਕੀਤੀ ਆ। ਉਹ ਕੰਮ ਇੰਨਾ ਕੁ ਵੱਧ ਗਿਆ, ਬੰਦੇ ਮਰਨ ਮਰਾਉਣ ਤੱਕ ਚੱਲ ਗਏ। ਇਹਨਾਂ ਨੇ ਦੋ ਘੰਟੇ ਭਾਈ ਨੇ ਆਪਣਾ ਕੰਮ ਛੱਡ ਕੇ ਇਹੋ ਜਿਹਾ ਮਸਲਾ ਹੱਲ ਕੀਤਾ ਸਾਡਾ ਕਿ ਬਹੁਤ ਵਧੀਆ ਕੀਤਾ। ਅਸੀਂ ਤੇ ਇਹਨਾਂ ਨਾਲ ਸਾਰੇ ਰੋਈ ਦੇ ਜਿੰਨੀ ਰੇਹੜੀ ਲੱਗ ਦੁਕਾਨਾਂ ਨੇ ਆ, ਲਾਡੀ ਭਾਈ ਨਾਲ ਬਿਲਕੁਲ ਦਿਲੋਂ ਸਹਿਮਤ ਆ, ਉੱਤੋਂ ਨਹੀਂ ਆ, ਦਿਲੋਂ ਸਹਿਮਤ ਆ ਭਾਈ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ।
ਇੱਕ ਭਾਜੀ ਵੀ ਇੱਥੇ ਮੇਰੇ ਕੋਲ ਹੀ ਬੈਠੇ ਆ।
ਹਾਂਜੀ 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 ਆ ਜਾਓ ਭਾਈ, ਆਓ।
ਆਓ ਭਾਜੀ, ਇੱਥੇ ਆਓ। ਪਤਾ ਗੱਲ ਕੀ ਆ, ਅਸੀਂ ਕਿਸੇ ਨੂੰ ਕਿਸੇ ਦਾ ਰੁਜ਼ਗਾਰ ਨਹੀਂ ਖੋਹਣਾ ਚਾਹੁੰਦੇ ਕਿਸੇ ਦਾ। ਇਹ ਭਾਈ ਨਾਲ ਝਗੜਾ ਸੀਗਾ।
ਹਾਂਜੀ ਹਾਂਜੀ
ਇਹ ਭਾਜੀ ਜ਼ਿਮੀਦਾਰ ਨੇ, ਇਹ ਆਪਣੀ ਸਬਜ਼ੀ ਲੈ ਕੇ ਉੱਥੇ ਆਪਣਾ ਕਾਰੋਬਾਰ ਕਰਨ ਲਈ ਉੱਥੇ ਪਹੁੰਚੇ ਆ। ਪਰ ਇੱਕ ਕਮੇਟੀ ਘਰ ਦੇ ਕਿਸੇ ਵਿਅਕਤੀ ਨੇ, ਉਹਨਾਂ ਨੇ ਇੱਕ ਪਰਚੀ ਨਹੀਂ ਕੱਟ ਕੇ ਇਹਨਾਂ ਨੂੰ ਕਿਸੇ ਦਾ ਅੱਡਾ ਪਿਆ ਸੀਗਾ, ਉਹਦੇ ਉੱਤੇ ਇਹਨਾਂ ਨੂੰ ਕਹਿਤਾ ਵੀ ਤੂੰ ਜਾ ਕੇ ਉੱਥੇ ਲਾ ਦੇ। ਉਹਦਾ ਅੱਡਾ ਵਿਚਾਰੇ ਗਰੀਬ ਦਾ ਸੁੱਟਤਾ। ਉਹ ਵਿਚਾਰਾ ਘਰੇਲੂ ਕੋਈ ਬਿਮਾਰੀ ਨਾਲ ਕੋਈ ਪਰੇਸ਼ਾਨੀ, ਉਹ ਵੀ ਇੱਥੇ ਵਿੱਚ ਆਇਆ ਆ।
ਹਾਂਜੀ, ਇੱਥੇ ਇੱਥੇ ਆਓ।
ਠੀਕ ਆ ਜੀ, ਉਹ ਵੀ ਵਿਚਾਰਾ ਆਇਆ ਵਾ, ਉਹ ਮਸਲੇ ਕਰਕੇ ਗਾਂਹ ਦੀ ਗਾਂਹ ਇਦਾਂ ਵਧੇ ਆ। ਪਰ ਵੀਰ ਨੂੰ ਆਪਾਂ ਹੱਥ ਜੋੜ ਕੇ ਇੱਕ ਬੇਨਤੀ ਕੀਤੀ ਆ, ਤੁਹਾਨੂੰ ਕੋਈ ਧਮਕੀ ਜਾਂ ਤੁਹਾਨੂੰ ਕੋਈ ਗੱਲ ਆ, ਕੋਈ ਕਿਸੇ ਕੋਈ ਗੱਲ ਕੀਤੀ, ਤੁਸੀਂ ਆਪਣੇ ਵਿਚਾਰ ਦੇ ਸਕਦੇ ਜੀ।
ਨਹੀਂ ਮੰਨੀ ਮੈਂ ਮੰਨੀ ਵੀ ਆ। ਨਹੀਂ ਨਹੀਂ ਨਹੀਂ, ਬੜੇ ਪਿਆਰ ਨਾਲ ਗੱਲ ਹੋਈ ਹੈ ਜੀ ਸਾਰੀ ਗੱਲ। ਨਹੀਂ ਨਾ, ਜਗ੍ਹਾ ਵੀ ਦੇਤੀ ਲਾਡੀ ਭਾਜੀ ਅੱਜ।
ਇਹਨਾਂ ਨੂੰ ਅੱਜ ਅੱਜ ਇੱਕ ਹੋਰ ਗੱਲ ਦੱਸਦਾ ਤੁਹਾਨੂੰ ਮੈਂ, ਕਿਸੇ ਇਹਨਾਂ ਦੇ ਪੁਲ ਦੇ ਉੱਪਰ ਇੱਕ ਅੱਡਾ ਬਣਿਆ, ਬਹੁਤ ਵਧੀਆ ਬਣਿਆ ਅੱਡਾ ਬਣਿਆ ਵਾ।
ਦੇਤੀ ਦੇਤੀ ਜਗ੍ਹਾ ਭੱਲੇ ਭਾਈ ਨੇ, ਭੱਲੇ ਭਾਈ ਨੇ ਦਿੱਤੀ।
ਉਹ ਅੱਜ ਇਹਨਾਂ ਨੂੰ ਇੱਥੇ ਆਉਣ ਤੋਂ ਪਹਿਲਾਂ ਦੋ ਘੰਟੇ ਪਹਿਲਾਂ ਇਹਨਾਂ ਨੂੰ ਅੱਡਾ ਉਹ ਵੀ ਦੇ ਦਿੱਤਾ ਵਾ।
ਹਾਂ, ਭੱਲੇ ਭਾਈ ਦੇ ਆਏ ਆ, ਰਵੀ ਭਾਈ, ਭੱਲੇ ਭਾਈ।
ਉਹਨਾਂ ਨੂੰ ਕਹਿ ਦਿੱਤਾ ਵਾ, ਭਾਜੀ ਤੁਹਾਡਾ ਅੱਡਾ ਵਾ, ਤੁਸੀਂ ਆਪਣਾ ਕਾਰੋਬਾਰ ਕਰੋ।
ਬਿਲਕੁਲ, ਜੋ ਲਾਡੀ ਭਾਈ ਨੇ ਕਿਹਾ, ਬਿਲਕੁਲ ਇਹ ਸਾਰੀਆਂ ਗੱਲਾਂ ਸੱਚ ਨੇ। ਔਰ ਆਪਾਂ ਵੀ ਕਾਨੂੰਨੀ ਤੌਰ ਤੇ ਜੋ ਆਪਣੇ ਜੋ ਆਪਾਂ ਨੂੰ ਪਤਾ ਸੀ, ਉਹ ਤਰੀਕੇ ਨਾਲ ਆਪਾਂ ਚੱਲੇ। ਆਪਾਂ ਜਿੱਥੇ ਜਾ ਕਮੇਟੀ ਘਰ ਉੱਥੇ ਕੁਝ ਉਹਨਾਂ ਨੇ ਕੁਝ ਪ੍ਰੋਸੀਜਰ ਨੇ ਉਹ ਫੋਲੋ ਕੀਤੇ ਤੇ ਅਸੀਂ ਉੱਥੇ ਆਪਣਾ ਅਪਲਾਈ ਕੀਤਾ, ਨਾ ਕਿਸੇ ਨੂੰ ਧਮਕੀ ਦਿੱਤੀ। ਇਹ ਉੱਥੇ ਬੰਦਾ ਸੀਗਾ, ਇਹਨੂੰ ਪਿਆਰ ਨਾਲ, ਪ੍ਰੇਮ ਨਾਲ, ਹਾਲਾਂਕਿ ਅੱਜ ਵੀ ਮਿਲਦਾ ਸਾਰਾ ਕੁਝ, ਕਦੀ ਕੁਝ ਆਖਿਆ ਹੋਵੇ ਇਹ ਸਾਹਮਣੇ ਅੱਜ ਕਹਿ ਸਕਦਾ। ਕੋਈ ਕਿਸੇ ਨੂੰ ਧਮਕੀ ਨਹੀਂ ਦਿੱਤੀ, ਕੋਈ ਕੋਈ ਐਸਾ ਇਦਾਂ ਨਹੀਂ ਕਿ ਸਪੋਰਟ ਦੇ ਵਿੱਚ ਕਿਸੇ ਨੂੰ ਬਹੁਤ ਲੈ ਆਂਦਾ ਵੀ ਆ ਜਾਓ ਜੀ, ਆਪਾਂ ਕਬਜ਼ਾ ਕਰਨਾ, ਇਹ ਕਰਨਾ, ਇਦਾਂ ਦਾ ਕੁਝ ਨਹੀਂ। ਸ਼ੁਰੂ ਦੇ ਵਿੱਚ ਦੋ ਕੁ ਮਹੀਨੇ ਹੋ ਗਏ ਆਪਾਂ ਨੂੰ, ਦੋ ਚਾਰ ਦੋ ਤਿੰਨ ਮਹੀਨੇ ਹੋ ਗਏ ਉੱਥੇ ਕੰਮ ਕਰਦੇ ਆ। ਕਦੀ ਰੇਹੜੀ ਲੈ ਕੇ ਕਿਤੇ ਤੁਰੀ ਫਿਰਦਾ, ਕਦੇ ਕਿਤੇ ਹੀ। ਤੇ ਉਹਦਾ ਇਹ ਸੀਗਾ ਕਿ ਚਲੋ ਆਪਾਂ ਇੱਕ ਪ੍ਰੋਸੀਜਰ ਨਾਲ ਆਪਾਂ ਵੀ ਇੱਕ ਜਗ੍ਹਾ ਤੇ ਕਰਕੇ ਮਿਹਨਤ ਕਰਨੀ ਹੈ ਤੇ ਲਗਾਤਾਰ ਆਪਾਂ ਵੀ ਕੰਮ ਕਰ ਲਈਏ। ਤੇ ਉਹਦੇ ਵਾਸਤੇ ਫਿਰ ਅ, ਨਹੀਂ ਸੀ ਪਤਾ, ਜਿੱਦਾਂ ਪ੍ਰਧਾਨ ਅ, ਪਤਾ ਨਹੀਂ ਸੀਗਾ ਨਵੇਂ ਵੀ ਕੌਣ ਪ੍ਰਧਾਨ ਹੈ, ਤੇ ਫਿਰ ਜਿੱਦਾਂ ਹੀ ਲਾਡੀ ਭਾਈ ਦੀ ਐਂਟਰੀ ਹੋਈ ਤੇ ਇਹਨਾਂ ਨੇ ਜੋ ਗੱਲਬਾਤ ਕਰਨ ਦਾ ਤਰੀਕਾ ਹੈਗਾ, ਬਹੁਤ ਹੀ ਵਧੀਆ ਤਰੀਕਾ ਸੁਲਝਿਆ ਆ। ਮੈਂ ਤਾਂ ਇਹੀ ਕਹੂੰਗਾ ਕਿ ਇਹ ਜਿਹੜੀ ਪਰਸਨੈਲਿਟੀ ਆ, ਜੋ ਵੀ ਇਹਨਾਂ ਨੇ ਜਿਸ ਤਰੀਕੇ ਨਾਲ ਮਸਲੇ ਨੂੰ ਅ, ਸੁਲਝਾਇਆ, ਉਹ ਇੱਕ ਇੱਕ ਸਹੀ ਪ੍ਰਧਾਨ ਵਾਕਈ ਜਿਹੜਾ ਅੱਜ ਆਪਾਂ ਸਾਰਿਆਂ ਨੇ ਸਹੀ ਪ੍ਰਧਾਨ ਚੁਣਿਆ ਆ, ਉਹ ਮੈਂ ਹੰਡਰਡ ਪਰਸੈਂਟ ਕਹੂੰਗਾ ਕਿ ਅਸੀਂ ਅ, ਸਾਰਿਆਂ ਨੇ ਬਿਲਕੁਲ ਸਹੀ ਪ੍ਰਧਾਨ ਚੁਣਿਆ ਹੈ ਲਾਡੀ ਭਾਜੀ ਨੂੰ। ਤੇ ਮੈਂ ਠੀਕ ਹੈ ਜੀ, ਤੇ ਮੈਂ ਬਸ ਇਹ ਇੰਨਾ ਕਹਿਣਾ ਚਾਹੁੰਦਾ ਜੀ, ਆਪਾਂ ਸਾਰੇ ਰਲ ਮਿਲ ਕੇ ਕੰਮ ਅ, ਕਰੀਏ। ਬਸ ਇਹ ਹੈ ਕਿ ਜੋ ਬੰਦਾ ਕਿਸੇ ਦੇ ਸਾਹਮਣੇ ਜਿਸ ਤਰੀਕੇ ਨਾਲ ਵਿਵਹਾਰ ਕਰਦਾ, ਉਹੀ ਪਿੱਛੇ ਅਗਰ ਵਿਵਹਾਰ ਕਰੇ ਤੇ ਸਾਰੇ ਆਪਣੇ ਜਿਹੜਾ ਪਿਆਰ ਬਣਿਆ ਰਹਿ ਸਕਦਾ। ਠੀਕ ਹੈ ਜੀ, ਧੰਨਵਾਦ।